Jalandhar ਸਣੇ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਰਤਾਰਪੁਰ, ਇਹਨਾਂ ਇਲਾਕਿਆਂ 'ਚ ਵੇਰਕਾ ਦੁੱਧ ਦੀ ਸਪਲਾਈ ਕੱਲ ਸ਼ਾਮ ਤੋਂ 7 ਵਜੇ ਤੋਂ ਬਾਅਦ ਦੀ ਹੀ ਬੰਦ ਪਈ ਹੈ। ਜੀ ਹਾਂ, ਇਹ ਹੜਤਾਲ ਕੀਤੀ ਗਈ ਹੈ ਜਿਹੜੇ ਇਹਨਾਂ ਗੱਡੀਆਂ ਨੂੰ ਚਲਾਉਂਦੇ ਨੇ ਡਰਾਈਵਰ ਵੀਰ। ਡਰਾਈਵਰਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਵੇਰਕਾ ਵਾਲੀਆਂ ਇਹ ਗੱਡੀਆਂ ਨਹੀਂ ਚਲਾਉਣੀਆਂ। ਕਾਰਨ ਹੈ ਕਿ ਜਿਹੜੇ ਕਰੇਟਾਂ ਵਿੱਚ ਦੁੱਧ ਦੇ ਪੈਕਟ ਰੱਖੇ ਜਾਂਦੇ ਨੇ ਤੇ ਜਦੋਂ ਵੀ ਕਦੀ ਲੋਡਿੰਗ ਜਾਂ ਅਨਲੋਡਿੰਗ ਵੇਲੇ ਕੋਈ ਦੁੱਧ ਦਾ ਪੈਕਟ ਫਟ ਜਾਂਦਾ ਹੈ ਤਾਂ ਫਿਰ ਉਹਦਾ ਜੁਰਮਾਨਾ, ਉਹਦਾ ਹਰਜਾਨਾ ਡਰਾਈਵਰਾਂ ਦੀ ਤਨਖਾਹ ਤੋਂ ਲਿਆ ਜਾਂਦਾ, ਡਰਾਈਵਰਾਂ ਉੱਪਰ ਪਾਇਆ ਜਾਂਦਾ। ਉਹਨਾਂ ਨੇ ਕਿਹਾ ਕਿ ਸਾਡਾ ਕੀ ਕਸੂਰ ਹੈ? ਅਸੀਂ ਤਾਂ ਸਿਰਫ ਗੱਡੀ ਚਲਾਉਣੀ ਹੈ। ਅਸੀਂ ਤਾਂ ਵੇਰਕਾ ਦਾ ਜਿਹੜਾ ਮਿਲਕ ਪਲਾਂਟ ਹੁੰਦਾ ਹੈ, ਉੱਥੋਂ ਦੀ ਜਿੰਨੇ ਵੀ ਸਾਡੇ ਨਾਲ ਲੱਗਦੇ ਏਰੀਆ ਨੇ, ਚਾਹੇ Jalandhar ਹੈ, ਸੁਲਤਾਨਪੁਰ ਲੋਧੀ ਹੈ, ਕਰਤਾਰਪੁਰ, ਹੁਸ਼ਿਆਰਪੁਰ ਹੈ, ਅਸੀਂ ਇੱਥੇ ਤੱਕ ਦੁੱਧ ਪਹੁੰਚਾਉਣਾ ਹੈ, ਦੁਕਾਨਦਾਰਾਂ ਤੱਕ, ਟੇਲਰਾਂ ਤੱਕ। ਲੇਕਿਨ ਜਦੋਂ ਕੋਈ ਦੁੱਧ ਦਾ ਪੈਕਟ ਫਟਿਆ ਨਿਕਲਦਾ ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਇਹਦਾ ਹਰਜਾਨਾ ਤੁਹਾਨੂੰ ਭੁਗਤਣਾ ਪਊਗਾ। ਸੋ ਅਸੀਂ ਹੁਣ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਅਸੀਂ ਸ਼ਾਮ ਸ਼ੁੱਕਰਵਾਰ 7 ਵਜੇ ਤੋਂ ਬਾਅਦ ਅਸੀਂ ਗੱਡੀਆਂ ਨਹੀਂ ਚਲਾ ਰਹੇ ਤੇ ਹੁਣ ਵੀ ਅਸੀਂ ਆਪਣੇ ਫੈਸਲੇ ਤੇ ਅੜੀਅਲ ਹਾਂ, ਕਿਉਂਕਿ ਜੇਕਰ ਸਾਡੀ ਤਨਖਾਹਾਂ ਦੇ ਵਿੱਚੋਂ ਹੀ ਜੁਰਮਾਨੇ ਹਰਜਾਨੇ ਲਗਾਏ ਜਾਣੇ ਆ ਤਾਂ ਫਿਰ ਅਸੀਂ ਗੱਡੀਆਂ ਨਹੀਂ ਚਲਾਵਾਂਗੇ, ਕਿਉਂਕਿ ਕ੍ਰੇਟ 'ਚ ਦੁੱਧ ਦਾ ਪੈਕਟ ਕਿਸ ਟਾਈਮ ਫਟ ਜਾਵੇ, ਕਿਸ ਟਾਈਮ ਕੋਈ ਨੁਕਸਾਨ ਹੋ ਜਾਵੇ, ਇਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੁੰਦੀ, ਕਿਉਂਕਿ ਇਸ ਦਾ ਸਾਡਾ ਕੋਈ ਵੀ ਤਰ੍ਹਾਂ ਦਾ ਕੰਟਰੋਲ ਇਸ ਚੀਜ਼ ਦੇ ਉੱਪਰ ਨਹੀਂ ਹੁੰਦਾ।